ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਉਹ ਵਿਦਿਆਰਥੀ ਜਿਹੜੇ ਅ, ਲਗਾਤਾਰ ਕਿਸੇ ਵੇਲੇ UK ਜਾਣ ਬਾਰੇ ਸੋਚਦੇ ਸੀ ਤੇ ਪਿਛਲੇ ਕੁਝ ਸਮੇਂ ਤੋਂ ਕਨਫਿਊਜ਼ਨ 'ਚ ਸੀ, ਉਹਨਾਂ ਨੂੰ ਅੱਜ ਕਲੈਰਿਟੀ ਦਵਾਵਾਂਗੇ। ਜਗਪ੍ਰੀਤ singh ਸਾਡੇ ਨਾਲ ਨੇ, ਜਿਹੜੇ ਕਿ broadway ਇਮੀਗ੍ਰੇਸ਼ਨ ਨੂੰ ਰਿਪਰੈਜ਼ੈਂਟ ਕਰਦੇ ਨੇ। ਅਚਾਨਕ ਹੀ ਕੈਨੇਡਾ ਦੇ ਵਿੱਚ ਜੋ ਕੁਝ ਵਾਪਰਿਆ ਔਰ ਆਸਟ੍ਰੇਲੀਆ 'ਚ ਜਿਵੇਂ ਵੀਜ਼ੇ ਬਹੁਤ ਘਟੇ ਹੈ, ਉਸ ਤੋਂ ਬਾਅਦ ਅਚਾਨਕ ਹੀ UK ਵੱਲ ਨੂੰ ਵਿਦਿਆਰਥੀਆਂ ਦਾ ਰੁਝਾਨ ਫੇਰ ਵਧਿਆ। ਪਰ ਕਿਹੜੇ-ਕਿਹੜੇ ਕਾਰਨ ਨੇ ਇਹਦੇ ਪਿੱਛੇ? ਕੈਨੇਡਾ ਔਰ ਆਸਟ੍ਰੇਲੀਆ ਦੇ ਮੁ- ਮੁਕਾਬਲੇ ਅਗਰ ਵਿਦਿਆਰਥੀ UK ਜਾਣਾ ਚਾਹ ਰਹੇ ਨੇ ਤੇ ਉਹਦੇ ਪਿੱਛੇ ਕਿਹੜੇ ਕਾਰਨ ਨੇ ਜਿਸ ਕਰਕੇ ਵਿਦਿਆਰਥੀ UK ਚੁਣ ਰਹੇ ਨੇ, ਇਹ ਸਮਝਣਾ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ ਔਰ ਸਾਨੂੰ ਜਗਪ੍ਰੀਤ ਜੀ ਇਹ ਸਾਰੇ ਪੁਆਇੰਟਸ ਦੇ ਉੱਤੇ ਅਪਡੇਟ ਕਰਨਗੇ। ਜਗਪ੍ਰੀਤ ਜੀ, ਮੈਂ ਚਾਹੂੰਗਾ ਕਿ ਪੂਰੀ ਕਲੈਰਿਟੀ ਇਹਨਾਂ ਪੁਆਇੰਟਸ ਤੇ ਦਿਓ ਕਿ ਅਚਾਨਕ UK ਕਿਉਂ ਤੇਜ਼ ਹੋਇਆ।
ਬਿਲਕੁਲ ਸਰ ਜੀ, ਪਹਿਲਾਂ ਤਾਂ ਤੁਹਾਡਾ ਬਹੁਤ-ਬਹੁਤ thank you ਜੀ, ਤੁਸੀਂ ਮੈਨੂੰ ਇਸ ਪਲੇਟਫਾਰਮ ਤੇ ਸੱਦਿਆ ਔਰ Students ਦਾ ਵੀ ਬਹੁਤ-ਬਹੁਤ ਧੰਨਵਾਦ ਹੈ, ਉਹ ਸਾਡੇ ਕਨੈਕਟ ਹੁੰਦੇ ਰਹਿੰਦੇ ਨੇ। ਸੋ ਬਿਲਕੁਲ ਸਰ, ਅੱਜ ਦੇ ਟਾਈਮ ਦੇ ਵਿੱਚ ਜਿਹੜਾ ਕੁਐਸਚਨ ਹੈ, ਇੱਕ ਬਹੁਤ ਮਿਲੀਅਨ ਡਾਲਰ ਕੁਐਸਚਨ ਆਪਾਂ ਇਹਨੂੰ ਕਹਿ ਸਕਦੇ ਹਾਂ। ਕਾਰਨ ਕੀ ਹੈ ਕਿ ਸਟੂਡੈਂਟ ਬਹੁਤ ਸਾਰੇ ਕਨਫਿਊਜ਼ਡ ਨੇ ਦੋ ਚਾਰ ਕੰਟਰੀਜ਼ ਨੂੰ ਲੈ ਕੇ, ਜਿਵੇਂ ਕੈਨੇਡਾ ਦੀ ਗੱਲ ਕਰ ਲਈਏ, ਆਸਟ੍ਰੇਲੀਆ ਦੀ ਕਰ ਲਈਏ, ਯੂ ਐਸ ਦੀ ਲੈ ਲਈਏ, UK ਵੀ ਹੈ। ਇਹ ਚਾਰ ਮੇਜਰ ਕੰਟਰੀ ਨੇ ਜਿਨ੍ਹਾਂ ਦੇ ਵਿੱਚ ਸਟੂਡੈਂਟ ਮੈਕਸੀਮਮ ਜਾਣਾ ਚਾਹੁੰਦੇ ਆ। ਪ੍ਰੈਜ਼ੈਂਟ ਦੌਰ ਦੀ ਗੱਲ ਕਰੀਏ, ਜੇ ਮੈਂ ਆਸਟ੍ਰੇਲੀਆ ਦੀ ਗੱਲ ਕਰਦਾ ਤਾਂ ਉਹਦੇ ਵਿੱਚ ਸਟੂਡੈਂਟ ਦੀਆਂ ਨਾ ਅਕੈਡਮਿਕ ਕ੍ਰੈਡੀਬਿਲਿਟੀਜ਼ ਜਿਹੜੀਆਂ ਨੇ ਜਾਂ ਉਹਨਾਂ ਦੀਆਂ ਅਕੈਡਮਿਕ ਰਿਕੁਆਇਰਮੈਂਟਸ ਨੂੰ ਸਟੂਡੈਂਟ ਮੀਟ ਕਰਦਾ, ਬਟ ਜਦੋਂ ਉੱਥੇ ਫਾਈਨੈਂਸ਼ੀਅਲ ਕ੍ਰੈਡੀਬਿਲਿਟੀਜ਼ ਦੀ ਗੱਲ ਆਉਂਦੀ ਹੈ ਤਾਂ ਬਹੁਤ ਸਾਰੇ ਸਟੂਡੈਂਟ ਉੱਥੇ ਮਿਸ ਕਰ ਜਾਂਦੇ ਨੇ, ਫੰਡਿੰਗਸ ਨੂੰ ਲੈ ਕੇ, ਉਹਨਾਂ ਦੇ ਸੋਰਸਿਸ ਨੂੰ ਲੈ ਕੇ, ਉਹਨਾਂ ਦੀਆਂ ਜਸਟੀਫਿਕੇਸ਼ਨਸ ਨੂੰ ਲੈ ਕੇ, ਪਲੱਸ ਆਸਟ੍ਰੇਲੀਆ ਜ਼ਿਆਦਾ ਗੈਪ ਨੂੰ ਅਸੈਪਟ ਨਹੀਂ ਕਰਦਾ। ਹੁਣ ਜੇ ਆਪਾਂ ਕੈਨੇਡਾ ਦੀ ਗੱਲ ਕਰਦੇ ਹਾਂ ਤਾਂ ਕੈਨੇਡਾ ਵੀਜ਼ਾ ਜ਼ਰੂਰ ਰੈਗੂਲਰ ਦੇ ਰਿਹਾ, ਬਟ ਜੋ ਆਪਾਂ ਪ੍ਰੈਜ਼ੈਂਟਲੀ ਹਾਲਾਤ ਦੇਖ ਰਹੇ ਹਾਂ, ਨੈਗੇਟਿਵਿਟੀਜ਼ ਦੇਖ ਰਹੇ ਹਾਂ ਉੱਥੇ ਜਾ ਕੇ ਕੰਮ ਨੂੰ ਲੈ ਕੇ, ਪੀਆਰ ਨੂੰ ਲੈ ਕੇ, ਤਾਂ ਅੱਜ ਦੇ ਟਾਈਮ 'ਚ ਸਟੂਡੈਂਟ ਕੈਨੇਡਾ ਵੱਲ ਰੁਖ ਘੱਟ ਕਰ ਰਿਹਾ। ਜਾ ਰਹੇ ਨੇ, ਮੈਂ ਇਹ ਨਹੀਂ ਕਹਿੰਦਾ ਜਾ ਰਹੇ ਨੇ, ਬਟ ਜਿਸ ਮੈਜੋਰਟੀ ਦੇ ਨਾਲ ਪਹਿਲਾਂ ਜਾ ਰਹੇ ਸੀ ਉਹ ਘੱਟ ਜਾਂਦੇ ਆ। ਫਿਰ ਜਦੋਂ ਗੱਲ ਆਉਂਦੀ ਹੈ ਜੀ USA ਨੂੰ ਲੈ ਕੇ ਤਾਂ interview ਬੇਸਡ ਵੀਜ਼ਾ ਆਉਂਦਾ। ਇੱਥੇ ਬਹੁਤ ਸਾਰੇ ਸਟੂਡੈਂਟ ਨਾ ਕੌਨਫੀਡੈਂਸ ਦੇ ਪੁਆਇੰਟ ਆਫ View ਦੇ ਨਾਲ ਪਿੱਛੇ ਹਟ ਜਾਂਦੇ ਆ। ਹੁਣ ਜਦੋਂ ਆਪਣਾ ਗੱਲ ਕਰਾਂਗੇ UK ਨੂੰ ਲੈ ਕੇ ਤਾਂ ਸਭ ਤੋਂ ਪਹਿਲਾਂ UK ਦਾ ਦੁਬਾਰਾ ਤੇਜ਼ ਹੋਣ ਦਾ ਕਾਰਨ ਕੀ ਹੈ? ਸਭ ਤੋਂ ਵੱਡਾ ਕਾਰਨ ਹੈ ਜੀ, ਜੋ ਚੀਜ਼ ਸਟੂਡੈਂਟ ਨੂੰ ਪਹਿਲੇ ਦਿਨ ਚਾਹੀਦੀ ਹੈ, ਜਿਹਦੇ ਕਰਕੇ ਉਹ ਸਾਨੂੰ ਮਿਲਣ ਆਉਂਦਾ, ਉਹ ਹੈਗਾ ਵੀਜ਼ਾ। ਸੋ UK ਦੇ ਵਿੱਚ ਆਲਮੋਸਟ ਸੌ ਵੀਜ਼ਾ, ਸੌ ਪਰਸੈਂਟ ਵੀਜ਼ਾ ਜਿਹੜਾ ਉਹ success rate ਚੱਲ ਰਿਹਾ। ਸੈਕੰਡਲੀ ਗੱਲ ਆਉਂਦੀ ਹੈ ਕੰਮਕਾਰ ਨੂੰ ਲੈ ਕੇ, ਤਾਂ UK ਦੇ ਵਿੱਚ ਅਗਰ ਅਸੀਂ ਦੇਖੀਏ ਤਾਂ ਇੱਕ ਜਨਵਰੀ ਦੋ ਹਜ਼ਾਰ ਚੌਵੀ ਤੋਂ ਜਦੋਂ ਸਪਾਊਸ ਐਪਲੀਕੇਸ਼ਨਸ ਦੇ ਉੱਤੇ ਲਿਮੀਟੇਸ਼ਨ ਆਈ, ਔਰ ਗ੍ਰੈਜੂਏਟ ਜਿਹੜੇ ਬੱਚੇ ਉੱਥੇ ਪੜ੍ਹਨ ਜਾਂਦੇ ਸੀ ਯੂਨੀਵਰਸਿਟੀਜ਼ ਦੇ ਵਿੱਚ, ਚਾਹੇ ਉਹ ਪਲੱਸ ਟੂ ਤੋਂ ਬਾਅਦ ਜਾਂਦਾ ਸੀ, ਚਾਹੇ ਉਹ ਗ੍ਰੈਜੂਏਸ਼ਨ ਤੋਂ ਬਾਅਦ ਜਾਂਦਾ ਸੀ, ਤਾਂ ਉਹਨਾਂ ਦੀ ਵਰਕ ਪਰਮਿਟ ਕਨਵਰਜਨ ਜਿਹੜੀ ਉਹ ਬੰਦ ਕਰ ਦਿੱਤੀ ਗਈ। ਜਦੋਂ ਇਹ ਇਲੀਗਲ ਪ੍ਰੈਕਟਿਸਿਸ ਨੂੰ ਆਫ ਕੀਤਾ ਗਿਆ ਤਾਂ ਉੱਥੇ ਇੰਪਲੋਇਮੈਂਟ ਸਰਕਮਸਟੈਂਸਸ ਜਿਹੜੇ ਹੈ ਉਹ ਬਹੁਤ ਬੈਟਰ ਹੋ ਗਏ। ਪਹਿਲਾਂ ਜ਼ਿਆਦਾਤਰ ਸਟੂਡੈਂਟ ਜਾਂਦਾ ਸੀ, ਉਹਦੇ ਨਾਲ ਸਪਾਊਸ ਜਾਂਦਾ ਸੀਗਾ। ਸੋ ਉੱਥੇ ਇੰਪਲੋਇਮੈਂਟ ਜਿਹੜੀ part time ਵਾਲੀ ਸੀ ਨਾ, ਸਪਾਊਸ ਉਹਨੂੰ ਫੁੱਲ ਟਾਈਮ ਦੇ ਨਾਲ ਕਵਰ ਕਰ ਜਾਂਦਾ ਸੀ ਤੇ ਜਿਹੜੇ ਸਟੂਡੈਂਟ part time 'ਚ ਜਾਂਦੇ ਸੀ, ਉਹਨਾਂ ਨੂੰ ਦਿੱਕਤ ਆਉਂਦੀ ਸੀ। ਸੋ ਇਹ ਲਿਮੀਟੇਸ਼ਨਸ ਤੋਂ ਬਾਅਦ ਇੱਕ ਤਾਂ ਇੰਪਲੋਇਮੈਂਟ ਸਰਕਮਸਟੈਂਸਸ ਬਹੁਤ ਵਧੀਆ ਹੋ ਗਏ, ਸੈਕੰਡਲੀ ਉਸ ਤੋਂ ਬਾਅਦ ਵੀਜ਼ਾ ਸਕਸੈਸ ਬਹੁਤ ਵਧੀਆ, ਐਂਡ ਥਰਡ ਐਂਡ ਅਟਮੋਸਟ ਜਿਹੜੀ ਚੀਜ਼ ਹੈਗੀ ਹੈ ਕਿ ਪੀਆਰ ਦੇ ਵਿੱਚ ਜਿਹੜੇ ਸਟੂਡੈਂਟ ਪਹਿਲਾਂ ਜ਼ਿਆਦਾ ਕਹਿੰਦੇ ਸੀ ਨਾ ਯੂਕੇ ਪੀਆਰ ਨਹੀਂ ਹੋ ਪਾਉਂਦੇ, ਉਹ ਇਸ ਕਰਕੇ ਨਹੀਂ ਹੋ ਪਾਉਂਦੇ ਸੀ ਕਿਉਂਕਿ ਉੱਥੇ ਜਾ ਕੇ ਉਹ ਪੜ੍ਹਦੇ ਹੀ ਨਹੀਂ ਸੀਗੇ। ਜੇ ਆਪਾਂ ਦੋ ਹਜ਼ਾਰ ਤੇਈ ਤੱਕ ਦੀ ਗੱਲ ਕਰੀਏ, ਦੋ ਹਜ਼ਾਰ ਅਠਾਰਾਂ ਤੋਂ ਲੈ ਕੇ ਹੁਣ, ਜਿਹੜਾ ਵੀ ਸਟੂਡੈਂਟ ਯੂਕੇ ਜਾ ਰਿਹਾ ਨਾ, ਉਹ ਪੜ੍ਹਨ ਦੇ ਮਕਸਦ ਨਾਲ ਜਾ ਰਿਹਾ ਤੇ ਜੇ ਉਹ ਕੰਪਲੀਟ ਆਪਣੀ ਡਿਗਰੀ ਉੱਥੇ ਕਰਦਾ, ਮਾਸਟਰ ਡਿਗਰੀ ਕੰਪਲੀਟ ਕਰਦਾ, ਤਾਂ ਉਹਦੇ ਕੋਲ ਸਕਿੱਲਸ ਵੀ ਗੇਨ ਹੁੰਦੀਆਂ ਨੇ, ਉਹਦੇ ਕੋਲ ਕ੍ਰੈਡੈਂਸ਼ੀਅਲਸ ਗੇਨ ਹੁੰਦੇ ਨੇ, ਤਾਂ ਉਹਨੂੰ ਇੱਕ ਵਧੀਆ ਜੌਬ ਮਿਲਦੀ ਹੈ, ਤਾਂ ਉਹ ਪੀਆਰ ਤੱਕ ਵੀ ਉੱਥੇ ਪਹੁੰਚ ਰਿਹਾ। ਸੋ ਇਹ ਕੁਝ ਪੁਆਇੰਟਸ ਹੈਗੇ ਨੇ ਜਿਨ੍ਹਾਂ ਦੇ ਨਾਲ ਮੈਂ ਦੁਬਾਰਾ ਜਿਹੜੀ ਚੀਜ਼ ਆਬਜ਼ਰਵ ਕੀਤੀ ਹੈ ਕਿ ਸਟੂਡੈਂਟ ਦਾ ਰੁਝਾਨ ਇੱਕਦਮ ਯੂਕੇ ਵੱਲ ਨੂੰ ਦੁਬਾਰਾ ਹੋਇਆ। ਸਪੈਸੀਫਿਕਲੀ ਜੇ ਆਪਾਂ ਸੈਪਟੈਂਬਰ ਦੇ ਕੰਪੈਰੀਟਿਵਲੀ ਜਨਵਰੀ ਨੂੰ ਦੇਖਦੇ ਹਾਂ ਤਾਂ ਨੰਬਰ ਆਫ ਐਪਲੀਕੇਸ਼ਨ ਕਾਊਂਟ ਇੱਕਦਮ ਰੇਜ਼ ਹੋਇਆ।
ਚਲੋ, ਇਹ ਵੀ ਕਾਰਨ ਬੜੇ ਇੰਪੋਰਟੈਂਟ ਨੇ ਜਿਹੜੇ ਤੁਸੀਂ ਗਿਣਾਏ ਨੇ। ਹੁਣ ਜਦੋਂ ਟ੍ਰੈਂਡ ਬਹੁਤ ਜ਼ਿਆਦਾ ਹੈ ਤੇ ਵਿਦਿਆਰਥੀ ਕਿਵੇਂ ਤੈਅ ਕਰੇ ਕਿ ਉਹਨੇ ਯੂਕੇ 'ਚ ਕਿੱਥੇ ਜਾਣਾ ਹੈ? ਕੰਮ ਦੇ ਪੱਖੋਂ ਵੀ ਜੇ ਅਸੀਂ ਗੱਲ ਕਰੀਏ, ਜਿਵੇਂ ਯੂਕੇ ਦੇ ਵਿੱਚ ਵੀ ਰੂਰਲ ਏਰੀਆ ਵੀ ਹੈ, ਅਰਬਨ ਏਰੀਆ ਵੀ ਹੈ, ਵਿਦਿਆਰਥੀ ਕਿਸ ਹਿਸਾਬ ਨਾਲ ਤੈਅ ਕਰੇ ਕਿ ਉਹਨੇ ਲੰਡਨ ਪੜ੍ਹਨਾ ਹੈ ਜਾਂ ਆਊਟਰ ਲੰਡਨ ਪੜ੍ਹਨਾ ਹੈ? ਬਜਟ ਦਾ ਕਿੰਨਾ ਕੁ ਫਰਕ ਪੈ ਜਾਂਦਾ ਹੈ?
ਬਿਲਕੁਲ ਜੀ, ਬਜਟ ਦੀ ਸਭ ਤੋਂ ਪਹਿਲਾਂ ਮੈਂ ਗੱਲ ਕਲੀਅਰ ਕਰ ਦਿੰਦਾ ਕਿ ਜਿਹੜੀਆਂ ਯੂਨੀਵਰਸਿਟੀਜ਼ ਦੇ ਫੀਸ ਸਟਰਕਚਰ ਨੇ, ਉਹਦੇ 'ਚ ਕੋਈ ਜ਼ਿਆਦਾ ਡਿਫਰੈਂਸ ਨਹੀਂ ਹੈ। ਚਾਹੇ ਸਟੂਡੈਂਟ ਲੰਡਨ ਜਾ ਰਿਹਾ ਹੈ, ਬਰਮਿੰਘਮ ਜਾ ਰਿਹਾ ਹੈ, ਮੈਨਚੈਸਟਰ ਜਾ ਰਿਹਾ ਹੈ, ਈਵਨ ਵੇਲਸ ਜਾਂ ਨਾਰਦਰਨ ਆਇਰਲੈਂਡ ਦੇ ਏਰੀਆਜ਼ 'ਚ ਵੀ ਜਾਂਦਾ ਹੈ, ਸਾਰਾ ਏਰੀਆ ਯੂਕੇ 'ਚ ਕਵਰ ਹੁੰਦਾ united kingdom ਨੂੰ ਲੈ ਕੇ ਜੇ ਆਪਾਂ ਗੱਲ ਕਰਦੇ ਹਾਂ। ਗੱਲ ਆਉਂਦੀ ਹੈ ਕਿ ਉਹਨੂੰ ਕਿਹੜੇ ਸਿਟੀ 'ਚ ਜਾਣਾ ਚਾਹੀਦਾ ਜਾਂ ਕਿਹੜੇ ਏਰੀਏ 'ਚ ਜਾਣਾ ਚਾਹੀਦਾ। ਪਹਿਲਾਂ ਇੱਕ ਚੀਜ਼ ਤਾਂ ਬਿਲਕੁਲ ਬਾਹਰ ਕਰਕੇ ਚੱਲੋ ਜੀ ਕਿ ਮੇਰਾ ਫਰੈਂਡ ਉੱਥੇ ਹੈ ਜਾਂ ਮੇਰਾ ਕੋਈ ਰਿਸ਼ਤੇਦਾਰ ਉੱਥੇ ਹੈ ਤੇ ਮੈਂ ਤਾਂ ਉੱਥੇ ਹੀ ਜਾਣਾ। ਸਭ ਤੋਂ ਪਹਿਲਾਂ ਦੇਖੋ ਵੀ ਉੱਥੇ ਤੁਹਾਨੂੰ ਪ੍ਰੋਗਰਾਮ ਕਿਹੜਾ ਮਿਲ ਰਿਹਾ। ਇਹ ਨਹੀਂ ਕਰਨਾ ਚਾਹੀਦਾ ਕਿ ਮੈਂ ਆਪਣੇ ਦੋਸਤ ਕੋਲ ਜਾਣਾ ਤੇ ਮੈਂ ਹੁਣ ਪ੍ਰੋਗਰਾਮ ਉੱਥੇ ਕੋਈ ਈਜ਼ੀ ਹੈ ਨਹੀਂ ਤਾਂ ਹਾਰਡ ਲੈਣਾ, ਉਹ ਪੜ੍ਹ ਹੀ ਨਾ ਹੋਵੇ। ਸੋ ਸਭ ਤੋਂ ਪਹਿਲਾਂ ਆਪਣੀਆਂ ਕ੍ਰੈਡੀਬਿਲਟੀਜ਼ ਨੂੰ ਦੇਖੋ, ਉਸ ਤੋਂ ਬਾਅਦ ਆਪਣੀਆਂ ਸਕਿੱਲਸ ਨੂੰ ਦੇਖੋ। ਜੇ ਤਾਂ ਤੁਸੀਂ ਸਕਿੱਲਡ ਹੈਗੇ ਆ, ਫਿਰ ਤੁਸੀਂ ਹਾਈ ਕੰਪੀਟੀਸ਼ਨ ਇੰਪਲੋਇਮੈਂਟ ਵਾਲੇ ਏਰੀਆ ਦੇ ਵਿੱਚ ਐਂਟਰ ਕਰ ਜਾਓ। ਜੇ ਤੁਸੀਂ ਸਕਿੱਲਡ ਹੈਗੇ ਆ ਤਾਂ ਫਿਰ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆਉਣ ਲੱਗੀ। ਤੇ ਜੇ ਆਪਾਂ ਬਿਲਕੁਲ ਇੱਕ ਅਨਸਕਿਲਡ ਫਾਰਮੈਟ 'ਚ ਚੱਲੇ ਆ, ਆਪਾਂ ਕਦੀ ਕੋਈ ਕੰਮਕਾਰ ਕਰਕੇ ਨਹੀਂ ਦੇਖਿਆ, ਤਾਂ ਫਿਰ ਮੈਂ ਕਹੂੰਗਾ ਕਿ ਫਿਰ ਉਹਦੇ ਨਾ ਜਿਹੜੇ ਆਊਟਸਕਰਟ ਏਰੀਆ ਨੇ, ਉਹਦੇ 'ਚ ਵੀ ਜਾਣ 'ਚ ਕੋਈ ਕਮੀ ਨਹੀਂ ਹੈ। ਯੂਕੇ ਦੇ ਵਿੱਚ ਹਰ ਸ਼ਹਿਰ 'ਚ, ਹਰ ਟਾਊਨ ਦੇ ਵਿੱਚ ਕੰਮ ਅਵੇਲੇਬਲ ਹੈਗਾ। ਸਿਰਫ ਔਰ ਸਿਰਫ ਇੱਕ ਅਪਰੋਚ ਲੈ ਕੇ ਚੱਲੋ, ਇੱਕ ਵਿਜ਼ਨ ਲੈ ਕੇ ਚੱਲੋ ਕਿ ਆਪਾਂ ਉੱਥੇ ਜਾ ਕੇ ਪੜ੍ਹਨਾ, ਪੜ੍ਹਨ ਤੋਂ ਬਾਅਦ ਆਪਾਂ ਜਿਹੜੀਆਂ ਸਕਿੱਲ ਗੇਨ ਕਰਨੀਆਂ ਨੇ, ਉਸ ਤੋਂ ਬਾਅਦ ਅਸੀਂ ਸੈਟਲਮੈਂਟ 'ਚ ਜਾਣਾ ਹੈ। ਜੇ ਆਪਾਂ ਇਹ ਸੋਚ ਕੇ ਚੱਲ ਜਾਂਦੇ ਆ ਨਾ ਸਰ ਕਿ ਬਸ ਹੁਣ ਪਹੁੰਚਣਾ ਹੈ ਤੇ ਪੈਸੇ ਕਮਾਉਣੇ ਸ਼ੁਰੂ ਕਰ ਲੈਣੇ, ਉਹ ਇੱਕ ਸ਼ਾਰਟਕਟ ਹੈ। ਤੁਸੀਂ ਕੁਝ ਸਮੇਂ ਵਾਸਤੇ ਕਿੰਨੇ ਕੁ ਪੈਸੇ ਇਕੱਠੇ ਕਰ ਲੋਗੇ? ਤੁਸੀਂ ਉੱਥੇ ਲਾਉਣੇ ਵੀ ਹੈ, ਤੁਸੀਂ ਰੈਂਟ ਵੀ ਕਰਨਾ ਹੈ, ਆਪਣਾ ਖਾਣਾ ਪੀਣਾ ਵੀ ਹੈ, ਰਹਿਣਾ ਸਹਿਣਾ ਵੀ ਹੈ। ਸੋ ਉਹ ਜ਼ਿਆਦਾ ਇਕੱਠੇ ਨਹੀਂ ਹੁੰਦੇ। ਇੱਕ ਅਗਰ ਅਸੀਂ ਲੌਂਗ ਟਰਮ ਵਿਜ਼ਨ ਲੈ ਕੇ ਚੱਲਾਂਗੇ ਤਾਂ ਡੈਫੀਨੇਟਲੀ ਸਕਸੈਸ ਤੁਹਾਡੇ ਹੱਥ 'ਚ ਹੈ।
ਜੀ, ਸਕਰੀਨ ਤੇ ਨੰਬਰ ਹੈ ਨੱਬੇ ਦੋ ਅਠੱਤੀ ਨੱਬੇ ਦੋ ਅਠੱਤੀ, ਤੁਰੰਤ ਕਾਲ ਕਰੋ ਔਰ ਆਪਣੀ ਫਾਈਲ ਲੌਜ ਕਰੋ, ਜਗਪ੍ਰੀਤ ਜੀ ਦੇ ਨਾਲ ਮੁਲਾਕਾਤ ਕਰੋ। Thank you so much.
Thank you ਜੀ।
broadway ਤੁਹਾਡੇ ਵਿਦੇਸ਼ ਜਾਣ ਦੇ ਸੁਪਨਿਆਂ ਨੂੰ ਦੇਵੇਗਾ ਹਕੀਕਤ ਦੀ ਉਡਾਨ।